ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਸੋ ਹੋਰ ਸੁਣਾਓ ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਤੇ ਗਰਮੀ ਤੁਸੀਂ ਵੇਖ ਸਕਦੇ ਜੀ ਕਿੰਨੀ ਹੋ ਗਈ ਆ। ਪੱਖੇ ਥੱਲੇ ਵੀ ਚੈਨ ਨਹੀਂ ਹੈਗਾ, ਕਦੇ ਪੱਖਾ ਚੱਲਣ ਡਿਆ, ਪਰ ਗਰਮੀ ਬਹੁਤ ਜ਼ਿਆਦਾ। ਸੋ ਅੱਜ ਸਾਡੇ ਘਰ ਦੇ ਵਿੱਚ ਨਾ, ਓਏ ਹੋਏ ਹੋਏ ਹੋਏ, ਇੱਕ ਤੇ ਸੰਡੇ ਆ, ਦੂਜਾ ਇੱਧਰ ਢੇਰ ਕੱਪੜਿਆਂ ਦਾ ਧੋ ਲਿਆ ਅਸੀਂ, ਓਏ ਹੋਏ ਹੋਏ ਹੋਏ। ਤੇ ਸਾਵਲ ਹੁਣੀ ਪਰੌਂਠੇ ਛਕ ਰਹੇ ਨੇ। ਇੱਧਰ ਖਲਾਰਾ ਪਿਆ ਸਾਰਾ ਕੱਪੜਿਆਂ ਦਾ, ਰਾਤੀ ਕੱਪੜੇ ਧੋਤੇ ਸੀ, ਫਿਰ ਸਾਰੇ ਇਸ ਤਰ੍ਹਾਂ ਹੀ ਪਾਏ। ਇੱਧਰ ਸਿਰ ਸੁਰ, ਸਤਿ ਸ਼੍ਰੀ ਅਕਾਲ ਜੀ, ਸਿਰ ਸੁਰ ਖਿਲਾਰੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਏ ਹੋਏ ਹੋਏ ਹੋਏ, ਇੱਧਰ ਪਰੌਂਠੇ ਚੱਲਣ ਡੇ ਚਾਹ ਦੇ ਨਾਲ ਸਵੇਰੇ ਸਵੇਰੇ। ਤੇ ਇੰਨਾ ਕੁ ਖਲਾਰਾ ਆ ਸਾਡੇ ਘਰ 'ਚ, ਕੋਈ ਹਿਸਾਬ ਹੀ ਨਹੀਂ, ਮਤਲਬ ਗੰਦ ਹੀ ਗੰਦ।
ਸਭ ਦੇ ਉਹ ਤੋਂ ਜੇਬ 'ਚ ਪਾਉਣੀ ਮੈਂ ਸਿਰ 'ਚ ਪਾਉਣੀ ਆ।
ਥੱਲੇ ਵੇਖੋ ਤੁਸੀਂ ਟਾਈਲਾਂ ਕਿੱਦਾਂ ਚਿੱਟੀਆਂ ਹੋਈਆਂ ਪਈਆਂ। ਕੱਲ੍ਹ ਆਏ ਸੀ ਮਿਸਤਰੀ ਉਹਦੇ ਵਾਲੇ ਪੌੜੀਆਂ ਦੀ ਗਰਿੱਲ ਚੜਾਉਣ, ਕਿਤੇ ਉਹ ਖਲਾਰਾ ਪਾ ਕੇ ਗਏ ਆ ਸਾਰਾ ਘਰ, ਘੱਟੋ ਘੱਟੀ ਕਰ ਧੂੜਾਂ ਪੱਟ ਗਏ ਪੂਰੇ ਘਰ ਦੀਆਂ। ਅਜੇ ਬੜਾ ਸਾਫ਼ ਕੀਤਾ ਰਾਤੀ, ਪਰ ਫਿਰ ਵੀ ਨਾ,
ਸੋਚੋ ਤੁਸੀਂ ਵੀ ਸਾਫ਼ ਕਰਕੇ ਵੀ ਇਹੀ ਹਾਲ।
ਹਾਂ ਸਾਫ਼ ਕਰਕੇ ਵੀ ਆਹ ਹਾਲ ਆ ਵੀ ਇੰਨਾ ਘੱਟਾ, ਇੰਨਾ ਘੱਟਾ ਕਰ ਗਏ ਆ। ਓਏ ਹੋਏ, ਕੋਈ ਚੀਜ਼ ਛੱਡੀ ਨਹੀਂ ਉਹਨਾਂ ਨੇ ਸਾਡੀ ਘੱਟਮ ਘੱਟ ਕਰਨ ਵਾਲੀ। ਅਜੇ ਆਪਾਂ ਕਵਰ ਕੁਵਰ ਕੁਰਸੀਆਂ ਦੇ ਧੋਣੇ, ਸਾਰਾ ਕੁਝ ਕਰ ਲਿਆ ਤੇ ਅਜੇ ਲੱਗਣਾ ਟਾਈਮ ਇੱਥੇ। ਇਹਨਾਂ ਦਾ ਵਿਚਾਰੀਆਂ ਦਾ ਮਸਾਂ ਹੀ ਮਸਾਂ ਹੀ ਲਗਨ ਖੁੱਲ੍ਹੇਗਾ ਪੌੜੀਆਂ ਤੇ, ਪੌੜੀਆਂ ਤੇ ਮੈਂ ਕਿਹਾ ਮਸਾਂ
ਮੈਨੂੰ ਲੱਗਦਾ ਮੰਮੀ ਨੇ ਮੂਰਤ ਕਢਾਇਆ ਹੋਣਾ ਤਾਂ ਲੜ ਖੁੱਲੇ ਇਹਨਾਂ ਦੇ।
ਇਹ ਤੇ ਇਹ ਤੇ ਮੈਨੂੰ ਲੱਗਦਾ ਦਸ ਸਾਲ ਬਾਅਦ, ਦਸ ਬਾਰਾਂ ਸਾਲ ਬਾਅਦ ਅਸੀਂ ਲੱਗੇ ਚੜਾਉਣ।
ਹੂੰ।
ਵੈਸੇ ਲੋੜ ਤੇ ਕੋਈ ਨਹੀਂ, ਐਵੇਂ ਹੀ ਬਸ। ਉਹ ਤੁਹਾਨੂੰ ਪਤਾ ਨੀ ਜ- ਜੱਟਾਂ ਕੋਲ ਪੈਸੇ ਆ ਜਾਂਦੇ ਆ ਨਾ, ਕਣਕ ਕਟਾਈ ਤੋਂ ਬਾਅਦ ਪੈਸੇ ਆ ਜਾਂਦੇ, ਫਿਰ ਜੱਟ ਕੀ ਕਰਨ, ਹੈਂ, ਸਰਦਾਰਨੀਆਂ ਕੀ ਕਰਨ ਫਿਰ।
ਐਵੇਂ ਖਰਚਾ ਕਰ ਲਿਆ। ਹਾਂ, ਟਿਕਦੇ ਨਹੀਂ ਨਾ ਪੈਸੇ ਫਿਰ ਜੇਬ 'ਚ।
ਫਿਰ ਹਾਂ, ਪੈਸੇ ਟਿਕਦੇ ਨਹੀਂ ਆ।
ਜਦੋਂ ਟਿਕਦੇ ਨਹੀਂ ਤੇ ਫਿਰ ਕਢਾਉਣਾ ਹੀ ਆ ਕਿਤੇ ਨਾ ਕਿਤੇ।
ਹਾਂ, ਸੱਚੀ ਗੱਲ, ਕੱਲ੍ਹ ਤੇ ਨਾ, ਕੱਲ੍ਹ ਤੇ ਧੂੜਾਂ ਇੰਨੀਆਂ ਧੂੜਾਂ ਪੱਟੀਆਂ ਉਹਨਾਂ ਨੇ, ਓਏ ਹੋਏ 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 ਹੋਏ।
ਸਭ ਵੇਚ ਜਾਂਦੇ ਹੈ ਨਹੀਂ ਹੁੰਦਾ।
ਮੈਂ ਜੇ ਕਿਤੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇ ਮੈਂ ਕਰਨ ਨਹੀਂ ਸੀ ਦੇਣਾ ਕੰਮ। ਮੈਂ ਕਿਹਾ ਮਾੜਾ ਮੋਟਾ ਜਿਹਾ ਹੀ ਕਰਨਾ ਆ। ਇੱਥੇ ਵੀ ਸਫਾਈ ਕੀਤੀ ਆ, ਪਰ ਇੱਥੇ ਵੀ ਫੇਰ ਘੱਟਾ ਹੀ ਆ ਸਾਰਾ ਆਹ ਹੱਥ ਨੂੰ। ਇਹ ਤੇ ਹੁਣ ਜਾਣਗੇ ਤੇ ਫੇਰ ਹੀ ਜਾਣਗੇ ਤੇ ਫੇਰ ਸਫਾਈ ਹੋਣੀ ਆ।
ਰਾਤੀ ਕਰਕੇ ਸੁੱਤੀਆਂ ਹੁਣ।
ਹਾਂਜੀ ਮਹਾਰਾਜ, ਤੁਸੀਂ ਲੇਟ ਜੇ ਬਸ, ਬਾਕੀ ਸਾਰੇ ਰੈਡੀ ਆ। ਮਹਾਰਾਜ ਛੇਤੀ ਆਓ ਛੇਤੀ। ਅੱਜ ਪਾਪਾ ਜੀ ਦੀ ਡਿਊਟੀ ਲਾਈ ਆ ਸਵੇਰੇ ਦੀ ਗੱਡੀ ਧੋਣ ਲਈ। ਘੰਟਾ ਹੋ ਗਿਆ ਵਿਚਾਰੇ ਗੱਡੀ ਤੇ ਗੱਡੀ ਨਹੀਂ ਧੋਣ ਦੀ, ਕਦੀ ਨਹੀਂ ਇਹਨਾਂ ਨੇ ਧੋਤੀ ਗੱਡੀ।
ਧੁੱਪ ਗਈ, ਧੁੱਪ ਗਈ ਅਜੇ ਨੇ।
ਹਾਂਜੀ। ਨਹੀਂ, ਹਜੇ ਵੀ
ਹਾਂਜੀ, ਘੱਟਾ ਰਹਿੰਦਾ।
ਅਜੇ ਵੀ ਘਟਾ ਰਹਿੰਦਾ, ਦਿਸਦਾ ਮਾੜਾ ਮਾੜਾ ਧੁੱਪ 'ਚ ਦਿਸਦਾ ਮਾੜਾ ਹਨਾ।
ਹਾਂ, ਵਾਕਈ ਦਿਸਦਾ ਪਿਆ। ਇਹ ਮੇਰੇ ਡਾਇਲੌਗ ਮੈਨੂੰ ਬੋਲ, ਮੇਰੇ ਡਾਇਲੌਗ ਮੈਨੂੰ ਸੁਣਾਉਣੇ ਜੇ।
ਨਹੀਂ ਨਹੀਂ, ਤੁਹਾਡੇ ਕਾਹਦੇ ਡਾਇਲਾਗ ਆ ਵੀ ਸੱਚ ਆ ਵੀ ਜਿਹੜੀ ਗੱਲ ਆ ਉਹ ਘਟਾ ਘਟਾ ਰਹਿੰਦਾ ਅਜੇ। ਜੇ ਤੇ ਭਾਵੇਂ ਮਤਲਬ ਅੱਧਾ ਘੰਟਾ ਹੋਰ ਲਗਾ ਲਓ ਤਾਂ ਵੀ ਘਟਾ ਰਹਿੰਦਾ।
ਘੱਟ ਸੱਚੀ ਗੱਲ ਹੈ ਹੀ, ਬੜੀ ਡਸਟ ਹੈ ਹੀ ਬੜੀ ਆਈ। ਜੇ ਉਹ ਥੋੜ੍ਹੀ ਦੇਰ ਹੀ ਸਫਾਈ ਕਰਕੇ ਹਟਦੇ ਆ ਤੇ ਸਾਰਾ ਵਿਹੜਾ ਜਿਹੜਾ ਕਾਲਖ ਨਾਲ ਭਰ ਜਾਂਦਾ ਆ। ਤਾਂ ਕਿ ਹਾਂ, ਸਾਡੀਆਂ ਸੋਹਣੀਆਂ ਸੋਹਣੀਆਂ ਜਿਹੀਆਂ ਭਿੰਡੀਆਂ ਲੱਗ ਗਈਆਂ। ਆਪਾਂ ਦੋ ਤਿੰਨ ਵਾਰੀ ਇੱਥੋਂ ਤੋੜ ਕੇ ਬਣਾ ਲਈਆਂ ਆ ਤੇ ਵੈਸੇ ਹੀ ਖੁਸ਼ੀ ਬੜੀ ਹੁੰਦੀ ਗੁਰਪ੍ਰਤਾਪ ਜੀ ਸਬਜ਼ੀ ਵੇਖ ਕੇ ਨਾ। ਇਹ ਸਾਡੇ ਟਮਾਟਰ ਵੀ ਲੱਗ ਜਾਣੇ ਆ ਗਮਲਿਆਂ ਦੇ ਵਿੱਚ ਹੀ, ਫੁੱਲ ਪਏ ਟਮਾਟਰਾਂ ਨੂੰ। ਇੱਧਰ ਸਾਡੇ ਬੈਂਗਣ, ਬੈਂਗਣ ਵੀ ਲੱਗ ਜਾਣੇ ਆ। ਭਿੰਡੀਆਂ ਤੇ ਕਾਫੀ ਲੱਗੀਆਂ ਨਾ, ਦੋ ਤਿੰਨ ਵਾਰੀ ਬਣਾ ਲਈਆਂ ਸੀ। ਥੋੜ੍ਹੀਆਂ ਜਿਹੀਆਂ ਲੱਥ ਜਾਂਦੀਆਂ ਤੇ ਫਿਰ ਬਣਾ ਲੈਂਦੇ ਆ। ਇੱਧਰ ਵੀ ਬੈਂਗਣ ਆ। ਘੀਆ ਤੋਰੀ ਇੱਕ ਲੱਥੀ ਸੀ, ਉਸ ਤੋਂ ਬਾਅਦ ਕੋਈ ਲੱਥੀ ਨਹੀਂ। ਪਤਾ ਨਹੀਂ ਇਹ ਕੀ ਨਵਾਂ ਜਿਹਾ ਰਿਵਾਜ ਜਿਹਾ ਚੱਲਿਆ, ਉੱਤੋਂ ਨਾ ਅੱਗੋਂ ਤੋੜ ਦਿੰਦੇ ਜੇ ਜ਼ਿਆਦਾ ਹੋਣਗੇ। ਮੈਨੂੰ ਤਾਂ ਲੱਗਦਾ ਨਹੀਂ ਇਹ ਜ਼ਿਆਦਾ ਵੇਲਾਂ ਵੱਡੀਆਂ ਹੁੰਦੀਆਂ ਇਸ ਤਰ੍ਹਾਂ। ਘੀਏ ਵੀ ਬੜੇ ਸੋਹਣੇ ਲੱਗੇ, ਉਹਦੀ ਵੇਲ ਵੀ ਅੱਗੋਂ ਤੋੜਤੀ, ਇਹ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਸੀ, ਇਹਦੀ ਵੀ ਅੱਗੋਂ ਵੇਲ ਤੋੜਤੀ। ਇਹ ਮੈਨੂੰ ਸਮਝ ਨਹੀਂ ਲੱਗੀ ਅਜੇ ਤੱਕ ਇਹ ਕੀ ਆ। ਤੇ ਮੈਂ ਦਿਖਾਉਣ ਲੱਗੀ ਸੀ ਕਾਲਖ। ਆਹ ਰੋਜ਼ ਇੰਨੀ ਇੰਨੀ ਕਾਲਖ, ਆਹ ਤਾਂ ਕੁਛ ਵੀ ਨਹੀਂ ਹਜੇ ਘੱਟ ਆ। ਇੰਨੀ ਰੋਜ਼ ਹੋ ਜਾਂਦੀ ਜਿੰਨੀ ਮਰਜ਼ੀ ਸਫਾਈ ਤੁਸੀਂ ਕਰ ਲਓ। ਅੱਜ ਤਾਂ ਵੈਸੇ ਹੀ ਸੰਡੇ ਆ ਤੇ ਅੱਜ ਤਾਂ ਸਾਡੇ ਆਂਟੀ ਨੇ ਆਉਣਾ ਨਹੀਂ ਤੇ ਖਲਾਰਾ ਇੰਝ ਹੀ ਰਹਿਣਾ ਆ ਸਾਰਾ ਦਿਨ। ਇਹ ਅੰਬੀਆਂ ਜਿਹੜੀਆਂ ਪੰਜ ਸੱਤ ਲੱਗੀਆਂ ਸਾਡੀਆਂ, ਇਹ ਵੀ ਝੜ ਝੁੜ ਜਾਣੀਆਂ, ਰਹਿ ਜਾਣੀਆਂ ਫਿਰ ਥੋੜ੍ਹੀਆਂ ਜਿਹੀਆਂ। ਤੇ ਤਕਰੀਬਨ ਸਾਰੀਆਂ ਡਿੱਗ ਹੀ ਜਾਣੀਆਂ। ਓ ਹੋ ਹੋ ਹੋ, ਅੰਦਰ ਦਾ ਘੱਟਾ ਇੱਥੋਂ ਤੱਕ ਪਹੁੰਚਿਆ। ਚਲੋ ਜੀ, ਹੋ ਗਈ ਗੱਡੀ ਦੀ ਸਫਾਈ। ਧੁੱਪ ਸਵੇਰੇ ਸਵੇਰੇ ਹਜੇ ਸੱਤ ਵਜੇ ਆ ਤੇ ਧੁੱਪ ਹੁਣ ਕਹਿੰਦੇ ਆ ਵੀ ਅਹੀਂ ਆ ਬਸ, ਤੁਸੀਂ ਤਾਂ ਕੋਈ ਨਹੀਂ। ਓਏ ਹੋਏ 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 ਹੋਏ, ਕੀ ਹੋ ਗਿਆ ਦੁਨੀਆ ਤੇ? ਕੀ ਹੋ ਗਿਆ?
ਮੈਨੂੰ ਹੈਰੀ ਪੋਟਰ ਚਾਹੀਦਾ ਨਾ, ਉਹ ਚੀਜ਼ਾਂ ਚਾਹੀਦੀਆਂ। ਹਾਏ, ਮੈਨੂੰ ਨੱਪ ਕੇ ਜਾਈ ਬੋਲੀ।
ਨਾਲ ਲੈ ਕੇ ਜਾਣੀ ਆ?
ਲਓ ਜੀ, ਖਲਾਰਾ ਬੜਾ ਪਿਆ ਸਾਡੇ ਘਰ 'ਚ। ਮੈਨੂੰ ਤਾਂ ਖਲਾਰੇ ਵੱਲ ਵੇਖ ਵੇਖ ਕੇ ਹੀ ਆਉਣ ਡਿਆ, ਕੁਛ ਹੋਣ ਡਿਆ। ਹੈਲੋ ਜੀ, ਹਾਂਜੀ। ਇਹ ਸਵੇਰੇ ਸਵੇਰੇ ਅੱਜ ਮੇਰੇ ਨਾਲ ਲੜਾ ਲੜ ਪਿਆ। ਇਹਨੂੰ ਰੋਜ਼ ਦਾ ਹੀ ਇਹਨੇ ਕੰਮ ਫੜਿਆ, ਰੋਜ਼ ਲੜਦਾ ਹੈ। ਕਿਹੜੀ ਗੱਲੋਂ ਲੜਦਾ ਹੈ? ਹੈਂ? ਹੁਣ ਮੇਰੇ ਕਿਹੜੀ ਗੱਲੋਂ ਲੜਾਈ ਕਰਦਾ ਰੋਜ਼, ਮੈਨੂੰ ਇਹ ਗੱਲ ਦੱਸ।
ਨਹੀਂ, ਮੈਂ ਤੇ ਨਹੀਂ ਲੜਦਾ।
ਹੈਂ?
ਨਹੀਂ ਲੜਦਾ ਮੈਂ।
ਰੋਜ਼ ਸਵੇਰੇ ਸਵੇਰੇ ਲੜਦਾ ਏ ਮੇਰੇ ਨਾਲ, ਕਦੀ ਦਾਦੀ ਮੰਮਾ ਨਾਲ। ਕੱਲ੍ਹ ਵੀ ਵਰੁਣ ਨੇ ਬੜਾ ਪੰਗਾ ਪਾਇਆ।
ਕੀ ਕਹਿੰਦੇ?
ਦਮਾਲਾ ਨਾਲ ਬੱਚੇ ਵੇਖੋ, ਹੁਣ ਮੈਨੂੰ ਥੱਲਿਓਂ ਲੱਤ ਮਾਰਨ ਡਿਆ ਵੀ ਨਾ ਗੱਲ ਕਰ। ਜੇ ਕਿੰਨੀ ਵਾਰੀ ਢਾਹ ਢਾਹ ਕੇ ਕਦੀ ਲਾਹ ਲਏ, ਕਦੀ ਉਹ, ਕਦੀ ਭੂਜੀ ਨੇ ਵੀ ਕੀਤਾ, ਪਰ ਨਾ, ਚੀਂ ਚੀਂ ਇਹਨੇ ਬੜੇ ਦਿਨ ਹੋਏ ਚੀਂ ਚੀਂ ਫੜਿਆ, ਬਸ ਚੀਂ ਚੀਂ ਕਰਦਾ ਰਹਿੰਦਾ, ਚੀਂ ਚੀਂ ਚੀਂ। ਓ ਜੀ, ਗਰਮੀ ਬੜੀ ਆ। ਤੇ ਸੋ ਆ ਤੇ ਆਪਾਂ ਛੋਟਾ ਜਿਹਾ ਵਲੋਗ ਵੀ ਸਾਡਾ ਘਰ ਤੇਰਾ ਪੌੜੀਆਂ ਦਾ ਮਹੂਰਤ ਨਿਕਲ ਹੀ ਗਿਆ। ਇਹ ਤੇ ਘਰ ਦਾ ਹੀ ਸਾਰਾ ਜਿਹੜਾ ਨਾ ਖਲਾਰਾ ਜਿਹੜਾ ਕੱਟਮ ਕੱਟੀ ਹੋ ਗਿਆ ਸਾਰਾ, ਡਰਾਇੰਗ ਰੂਮ ਤੱਕ ਹਰ ਚੀਜ਼। ਭਾਵੇਂ ਆਪਾਂ ਦਰਵਾਜ਼ੇ ਵੀ ਬੰਦ ਕੀਤੇ, ਫਿਰ ਵੀ ਉਹਨਾਂ ਡਰਿੱਲਾਂ ਮਾਰ ਮਾਰ ਕੇ ਉਹ ਛੇਕ ਜਿਹੇ ਕੀਤੇ, ਉਹਦੇ ਨਾਲ ਸਾਰਾ ਹੀ ਘੱਟੋ ਘੱਟੀ ਹੋ ਗਿਆ ਕੰਮ। ਆਹ ਲਾਏ ਤੇ ਨਿੱਕੇ ਨਿੱਕੇ ਕਿੱਲ ਜਿਹੇ ਹੀ ਆ, ਇਹਦੇ ਨਾਲ ਹੀ ਪਤਾ ਨਹੀਂ ਇੰਨਾ ਗੰਦ ਪਾਇਆ ਉਹਨਾਂ ਨੇ। ਇੰਨਾ ਜ਼ਿਆਦਾ ਖਲਾਰਾ ਵੀ ਤੁਸੀਂ ਭਾਵੇਂ ਆਪਣਾ ਘੱਟੇ ਦੇ ਉੱਤੇ ਆਪਣਾ ਨਾਂ ਲਿਖ ਲਓ, ਇੱਦਾਂ ਦਾ ਹੀ। ਅਜੇ ਆਪਾਂ ਡਰਾਇੰਗ ਰੂਮ ਦਾ ਦਰਵਾਜ਼ਾ ਵੀ ਬੰਦ ਰੱਖਿਆ ਸੀ। ਤੇ ਲਓ, ਇੱਥੇ ਵੀ ਲਿਖਿਆ ਜਾਂਦਾ ਜੇ ਨਾਂ ਲਿਖ ਲਓ ਭਾਵੇਂ, ਇੰਨਾ ਇੰਨਾ ਘੱਟਾ ਆ। ਇਹ ਦਰਵਾਜ਼ਾ ਬੰਦ ਸੀ, ਹਿਸਾਬ ਲਓ ਵੀ ਇਹ ਬੰਦ 'ਚ ਇੰਨਾ ਘੱਟਾ ਚੱਲ ਗਿਆ। ਓਏ ਹੋਏ ਹੋਏ ਹੋਏ, ਬੁਰੀ ਹਾਲ। ਮੂਰਤ ਕਾਹਦਾ ਨਿਕਲਿਆ, ਇਹਨੇ ਤੇ ਖਲਾਰਾ ਹੀ ਪਾਤਾ।